ਅੰਮ੍ਰਿਤ ਲਈ ਬਹੁਤ ਕੁਝ ਸਮਾਜ ਸੇਵੀ ਲੋਕ ਲੈ ਕੇ ਆ ਰਹੇ ਆ। ਅੰਮ੍ਰਿਤ ਦੇ ਕੋਲ ਇੱਕ ਵਾਰੀ ਫੇਰ ਹੈਗਾ ਤੁਹਾਡਾ ਆਪਣਾ ਚੈਨਲ GURUHARSAHAI LIVE। ਅੰਮ੍ਰਿਤ, ਆਪਾਂ ਤਾਂ ਕਹਿੰਦੇ ਸੀ ਪਰੌਂਠੇ ਵਾਸਤੇ ਆਟਾ ਨਹੀਂ ਹੈਗਾ, ਹੁਣ ਤਾਂ ਸਾਈਕਲ ਵੀ ਆ ਗਿਆ।
ਹਾਂਜੀ।
ਹਾਂ ਯਾਰ।
ਹੋਰ ਕੀ ਆਇਆ?
ਹੋਰ?
ਹਾਂ।
ਰਾਸ਼ਨ।
ਰਾਸ਼ਨ, ਕਿੰਨਾ ਕੁ ਰਾਸ਼ਨ ਆ ਗਿਆ?
ਵਾਧੂ।
ਤੇ ਕੱਲ ਮੈਂ ਜਦੋਂ ਆਇਆ ਸੀ, ਉਸ ਤੋਂ ਬਾਅਦ ਕਿੰਨੇ ਲੋਕ ਆਏ ਮੇਰੇ ਤੋਂ ਬਾਅਦ?
ਵਾਧੂ।
ਕਿੰਨੇ ਪੱਤਰਕਾਰ ਕਿੰਨੇ ਆਏ?
ਵਾਧੂ।
ਵਾਧੂ ਆਏ। ਤੇ ਤੂੰ ਛਾ ਗਿਆ ਫਿਰ?
ਹਾਂ।
ਆਏ ਆਏ। ਵਾਇਰਲ ਵੀਡੀਓ ਤੋਂ ਬਾਅਦ ਤੇ ਵੱਖ-ਵੱਖ ਚੈਨਲਾਂ ਤੇ ਚੱਲੀ ਖਬਰ ਤੋਂ ਬਾਅਦ ਅੰਮ੍ਰਿਤ ਦੇ ਘਰ ਹੁਣ ਕੱਲਾ ਆਟੇ ਦੀ ਗੱਲ ਨਹੀਂ ਹੋ ਰਹੀ। ਅੰਮ੍ਰਿਤ ਲਈ ਬਹੁਤ ਕੁਝ ਸਮਾਜ ਸੇਵੀ ਲੋਕ ਲੈ ਕੇ ਆ ਰਹੇ ਆ। ਅੰਮ੍ਰਿਤ ਦੇ ਕੋਲ ਇੱਕ ਵਾਰੀ ਫੇਰ ਹੈਗਾ ਤੁਹਾਡਾ ਆਪਣਾ ਚੈਨਲ GURUHARSAHAI LIVE। ਅੰਮ੍ਰਿਤ, ਆਪਾਂ ਤਾਂ ਕਹਿੰਦੇ ਸੀ ਪਰੌਂਠੇ ਵਾਸਤੇ ਆਟਾ ਨਹੀਂ ਹੈਗਾ, ਹੁਣ ਤਾਂ ਸਾਈਕਲ ਵੀ ਆ ਗਿਆ।
ਹਾਂਜੀ।
ਹਾਂ ਯਾਰ।
ਆ ਗਿਆ। ਹੋਰ ਕੀ ਆਇਆ?
ਹੋਰ?
ਹਾਂ।
ਰਾਸ਼ਨ।
ਰਾਸ਼ਨ, ਕਿੰਨਾ ਕੁ ਰਾਸ਼ਨ ਆ ਗਿਆ?
ਵਾਧੂ।
ਵਾਧੂ।
ਕੱਪੜੇ ਵੀ ਗਏ।
ਤੇ ਕੱਪੜੇ ਆਏ?
ਵਾਧੂ ਕੱਪੜੇ ਆ ਗਏ।
ਕਿੰਨੇ ਸੂਟ, ਬੂਟ ਵੀ ਆਏ ਤੇਰੇ?
ਬੂਟ ਵੀ ਆ ਗਏ ਵਾਧੂ।
ਅੱਛਾ, ਤੇ ਕੋਟੀ?
ਕੋਟੀਆਂ ਵੀ।
ਕੋਟੀਆਂ ਵੀ ਵਾਧੂ।
ਅੱਛਾ, ਤੇ ਕੀ ਲੋਕ ਹੁਣ ਸਾਈਕਲ ਹੀ ਲੈ ਕੇ ਆਏ? ਕਿੰਨੀ ਅੱਜ ਸਵੇਰੇ ਚਲਾਈ ਸਾਈਕਲ ਕਿ ਨਹੀਂ?
ਚਲਾਈ ਸੀ।
ਤੇ ਕੌਣ ਦੇ ਕੇ ਗਿਆ?
ਪਾਪਾ ਨੇ ਬੰਦ ਕਰਤੀ ਸੀ।
ਪਾਪਾ ਨੇ ਬੰਦ।
ਆਂਟੀ ਨਹੀਂ ਦੇ ਗਏ, ਆਂਟੀ ਅੰਕਲ ਕਹਿ ਦੇ ਕੇ ਗਏ।
ਆਂਟੀ ਅੰਕਲ ਦੇ ਕੇ ਗਏ।
ਅੱਛਾ, ਆਂਟੀ ਅੰਕਲ ਆਏ ਸੀ। ਤੇ ਰਾਸ਼ਨ ਵੀ ਵਾਧੂ ਆ ਗਿਆ, ਕੱਪੜੇ ਵੀ ਵਾਧੂ ਆ ਗਏ, ਬੂਟ ਵੀ ਆ ਗਏ।
ਹਾਂ, ਉਹ ਸਾਰਾ ਕੁਛ।
ਤੇ ਹੁਣ ਤੂੰ ਪੜ੍ਹਾਈ ਜ਼ਿਆਦਾ ਕਰਨੀ ਅੱਗੇ ਨਾਲੋਂ।
ਚੰਗਾ।
ਹੈਂ?
ਚੰਗਾ।
ਚੰਗਾ।
ਪੜ੍ਹ ਕੇ ਵਿਖਾ।
ਤੇ ਵਿਖਾਏਂਗਾ ਪੜ੍ਹ ਕੇ?
ਪੜ੍ਹ ਕੇ ਵਿਖਾਊਂਗਾ।
ਤੇ ਤੇਰਾ ਜਿਹੜਾ ਦੂਜਾ ਭਾਈ ਹੈਗਾ,
ਉਹ ਨਹੀਂ ਪੜ੍ਹਦਾ ਹੁੰਦਾ।
ਉਹ ਨਹੀਂ ਪੜ੍ਹਦਾ? ਉਹ ਨਹੀਂ ਪੜ੍ਹਾਈ ਹੈ ਯਾਰ।
ਉਹਨੂੰ ਵੀ ਪੜ੍ਹਾਉਣਾ ਹੈ।
ਤੇ ਮੇਰੀ ਗੱਲ ਸੁਣ, ਦੂਜਾ, ਉਹਨੂੰ ਵੀ ਕੱਪੜੇ ਆਏ ਆ, ਦੇ ਕੇ ਗਏ ਕਿ ਨਹੀਂ ਸਮਾਨ, ਕਿ ਕੱਲਾ ਤੈਨੂੰ?
ਉਹਨੂੰ ਦੇ ਕੇ ਗਏ ਸੀ।
ਉਹਨੂੰ ਵੀ ਦੇ ਕੇ ਗਏ ਆ, ਸਾਰਿਆਂ ਲਈ ਆਏ ਆ, ਹਨਾ?
ਸਾਰਿਆਂ।
ਤੇ ਹੁਣ ਦਾਣੇ ਵਾਧੂ ਹੋ ਗਏ, ਆਟਾ ਵਾਧੂ ਹੋ ਗਿਆ, ਤੇ ਹੋਰ ਕੀ ਵਾਧੂ ਆਇਆ?
ਹੋਰ ਕੁਛ ਨਹੀਂ।
ਹੋਰ ਕੁਛ ਨਹੀਂ? ਤੇ ਕਿੰਨੇ ਲੋਕ ਆ ਕੇ ਮਿਲ ਰਹੇ ਤੈਨੂੰ ਪਤਾ?
ਹਾਂ, ਪਤਾ ਹੈ।
ਤੇ ਕੱਲ ਮੈਂ ਜਦੋਂ ਆਇਆ ਸੀ, ਉਸ ਤੋਂ ਬਾਅਦ ਕਿੰਨੇ ਲੋਕ ਆਏ ਮੇਰੇ ਤੋਂ ਬਾਅਦ?
ਵਾਧੂ।
ਕਿੰਨੇ ਪੱਤਰਕਾਰ ਕਿੰਨੇ ਆਏ?
ਵਾਧੂ।
ਵਾਧੂ ਆਏ। ਤੇ ਤੂੰ ਛਾ ਗਿਆ ਫਿਰ?
ਹਾਂ।
ਆਏ ਆਏ। ਦੇਖ ਲਓ ਵੀ ਅੰਮ੍ਰਿਤ, ਕੱਲੇ ਹੁਣ ਆਟੇ ਵਾਲੀ ਗੱਲ ਨਹੀਂ, ਮੈਂ ਪਹਿਲਾਂ ਕਹਿ ਤਾ, ਅੰਮ੍ਰਿਤ ਲਈ ਬਹੁਤ ਕੁਛ ਆ ਗਿਆ। ਸਰਦੀ ਦੇ ਕੱਪੜੇ, ਨਵੀਆਂ ਕੋਟੀਆਂ, ਬੂਟ, ਜਰਾਬਾਂ, ਨਵੇਂ ਨਵੇਂ ਸੂਟ, ਸਭ ਕੁਛ ਆ ਗਿਆ ਅੰਮ੍ਰਿਤ ਲਈ। ਧੰਨਵਾਦ ਸਾਰੇ ਦੋਸਤਾਂ ਦਾ, ਜਿਨ੍ਹਾਂ ਲੋਕਾਂ ਨੇ ਅੰਮ੍ਰਿਤ ਦਾ ਵੀਡੀਓ ਸ਼ੇਅਰ ਕੀਤਾ, ਜਿਹੜੇ ਲੋਕ ਅੰਮ੍ਰਿਤ ਲਈ ਇੱਕ ਰਾਹ ਬਸੇਰਾ ਇਸ ਪਰਿਵਾਰ ਲਈ ਬਣ ਕੇ ਆਏ, ਜਿਹੜੇ ਲੋਕ ਚੱਲ ਕੇ ਆ ਰਹੇ ਨੇ। ਅਪੀਲ ਇਹੀ ਹੈ, ਫਾਦਰ ਸਾਹਿਬ ਨਾਲ ਇਹਨਾਂ ਦੇ ਗੱਲ ਹੋਈ, ਮਾਤਾ ਨਾਲ ਗੱਲ ਹੋਈ, ਮੈਂ ਪਹਿਲਾਂ ਕਹਿ ਤਾ, ਮੈਂ ਕਿਹਾ ਸਹਾਇਤਾ ਬਹੁਤ ਲੋਕ ਕਰ ਰਹੇ ਆ, ਪਰ ਇਹਦੇ ਵਾਲਾ ਪੈਸਾ ਹੈ, ਇਹਦੇ ਅਕਾਊਂਟ 'ਚ ਰੱਖਿਓ। ਤੇ ਜਿੱਦਣ ਅੰਮ੍ਰਿਤ ਵੱਡਾ ਅਫਸਰ ਬਣ ਕੇ ਆਊਗਾ ਨਾ, ਵੈਸੇ ਕੱਲ੍ਹ ਤੇ ਇਹਨੇ ਕਿਹਾ ਸੀ ਮੈਂ ਸਰਦਾਰ ਬਣੂੰਗਾ, ਸਰਦਾਰ ਵੀ ਬਣੇ ਪੁੱਤ, ਪੰਜਾਬ ਦੇ ਰਹਿੰਦੇ ਹਾਂ, ਗੁਰੂਆਂ ਦੀ ਧਰਤੀ ਹੈ ਤੇ ਅੰਮ੍ਰਿਤ ਸਰਦਾਰ ਵੀ ਬਣੇ ਤੇ ਅੰਮ੍ਰਿਤ ਵੱਡਾ ਅਫਸਰ ਵੀ ਬਣੇ। ਹਾਂ।
ਅੰਕਲ, ਇਹ ਕਿਵੇਂ ਸੁਣ ਲਿਆ?
ਕਿਵੇਂ?
ਇਹ ਕਿਵੇਂ ਅੰਕਲ ਸੁਣ ਲਿਆ?
ਕੀ ਸੁਣ ਲਿਆ?
ਇਹ ਕਿਵੇਂ ਸੁਣ ਲਿਆ?
ਤੂੰ ਕੱਲ੍ਹ ਮੈਨੂੰ ਕਿਹਾ ਨਹੀਂ ਸੀ ਵੀ ਮੈਂ ਕਿ ਪੁੱਛਿਆ ਤੈਨੂੰ ਕੀ ਬਣਨਾ ਹੈ, ਤੂੰ ਕਿਹਾ ਮੈਂ ਸਰਦਾਰ ਬਣਨਾ ਹੈ।
ਅੱਛਾ।
ਹਾਂ, ਹੁਣ ਯਾਦ ਆ ਗਿਆ। ਲੈ ਵੀ ਅੰਮ੍ਰਿਤ ਬੜਾ ਖੁਸ਼ ਹੈ ਤੇ ਅੰਮ੍ਰਿਤ ਦਾ ਪਰਿਵਾਰ ਵੀ ਖੁਸ਼ ਹੈ ਤੇ ਇਸ ਖੁਸ਼ੀਆਂ ਦੇ ਵਿੱਚ ਤੁਸੀਂ ਪਰਿਵਾਰ ਦੇ ਨਾਲ ਕੀਤੀਆਂ ਖੁਸ਼ੀਆਂ ਸਾਂਝੀਆਂ ਤੇ ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।
ਮਾੜਾ ਹੱਥ ਰੱਖੀ ਇੱਥੇ।
ਸਾਈਕਲੀ ਤੇ ਕੱਪੜੇ ਤੇ ਹੋਰ ਕੀ ਮਿਲਿਆ?
ਪੈਡਲ ਮਾਰਨਾ।
ਹੈਂ, ਚਲਾ ਫਿਰ, ਕਿਵੇਂ ਚਲਾਏਗਾ? ਚਲਾ।
ਲਾ।
ਲੈ ਬਈ, ਸਾਈਕਲੀ ਵੀ ਆ ਗਈ।
ਯਾਰ ਚਲਾਣੀ ਤੋਂ।